ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਕੱਲ੍ਹ ਭਾਈ ਦੁੱਧ ਬਦਾਮਾਂ ਦਾ ਕੇਸਰ ਦਾ ਲੰਗਰ ਲਾਇਆ ਸੀ, ਸੋ ਅੱਜ ਚਾਹ ਦਾ ਲੰਗਰ ਲਾ ਰਹੇ ਹਾਂ। ਚਾਹ ਵੀ ਐਨ ਘਰ ਦੀ ਦੇਸੀ ਚਾਹ ਦਾ।
ਦੇਸੀ ਚਾਹ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰਿਆਂ ਨੂੰ ਜੀ ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਤੇ ਅੱਜ ਹੈਗਾ ਜੀ ਤੀਜਾ ਦੀਵਾਨ ਸਾਡੇ ਸ਼੍ਰੀ ਚਮਕੌਰ ਸਾਹਿਬ। ਤੇ ਕੱਲ੍ਹ ਲਾਇਆ ਤਾ ਜੀ ਆਪਾਂ ਨੇ ਬਦਾਮ ਕੇਸਰ ਦਾ ਦੁੱਧ, ਤੇ ਬਹੁਤ ਵਧੀਆ ਸੇਵਾ ਭਾਈ ਪ੍ਰਮਾਤਮਾ ਨੇ ਲਿੱਤੀ। ਤੇ ਅੱਜ ਵੀ ਮੁੰਡੇ ਜਿਹੜੇ ਚਾਚੇ ਨਹੀਂ ਕਹਿੰਦੇ ਵੀ ਯਾਰ ਜਿਹੜਾ ਸਮਾਨ ਆਪਾਂ ਨੇ ਬਚਿਆ ਉਹ ਮੋੜਨਾ ਨਹੀਂ, ਅੱਜ ਵੀ ਆਪਾਂ ਨੇ ਸੇਵਾ ਤੇ ਹੀ ਲਾ ਦੇਣਾ ਹੈ ਚਾਚਾ ਜੀ।
ਹਾਂ।
ਤੇ ਉਹ ਚਾਚਾ ਲੱਗਾ ਹੁਣ ਚਾਹ ਬਣਾਉਣ ਜੀ। ਚਾਹ ਤੁਹਾਨੂੰ ਦੱਸਦੇ ਆ, ਇਹ ਆ ਕਿਆ ਪਾਤਾ?
ਸੋਏ।
ਅੱਛਾ, ਸੋਏ ਆ ਇਹ। ਅੱਛਾ, ਸੋਏ ਪਾਤੇ ਆ ਜੀ। ਆਹ ਕਿਆ ਚਾਚੇ?
ਲੌਂਗ ਇਲਾਇਚੀ।
ਅੱਛਾ, ਲੌਂਗ ਇਲਾਇਚੀ ਆ। ਆਹ ਚਾਹ ਪੱਤੀ ਪਾਤੀ। ਇਹ ਚ ਵੀ ਮੈਂ ਨਾ ਇਲਾਇਚੀ ਉਹ ਹੁੰਦੀ ਹੈ ਨਾ ਵੈਸੇ ਤਾਂ। ਹਾਂ। ਆਹ ਕਿਆ ਪੱਕੀ?
ਇਹ ਹੈਗੀ ਆ ਜਵੈਣ।
ਮੈਨੂੰ ਲੱਗਦਾ ਚਾਚੇ ਤੂੰ ਐਨ ਦੱਸੂਗਾ ਵੀ ਸੇਵਾ ਇਦਾਂ ਹੋਈ ਦੀ ਹੈ।
ਇਹ ਆ ਜਵੈਣ ਆ ਗਈ।
ਤੇ ਆਹ ਪਾਤੀ ਹੈ ਜੀ ਆਪਾਂ ਨੇ ਚਾਹ ਦੇ ਵਿੱਚ ਜਵੈਣ।
ਇਹ ਹੋਰ ਵੀ ਆ।
ਹਾਲੇ ਹੋਰ ਵੀ ਕੋਈ ਪਿਆ?
ਇਹ ਆ ਗਈ ਸੌਂਫ।
ਇਹ ਲਓ ਜੀ, ਇਹ ਆਹ ਪਾਤੀ ਹੈ ਜੀ ਵਿੱਚ ਸੌਂਫ।
ਹਜੇ ਹੋਰ ਵੀ ਆ।
ਹੋਰ ਵੀ ਆ ਲੈ।
ਆ ਜੀ ਆਦਾ।
ਇਹ ਆ ਲਓ ਜੀ, ਆਹ ਪਾਤਾ ਆਦਾ।
ਹੁਣ ਪੀ ਕੇ ਦੱਸਿਓ ਚਾਹ ਕਿਵੇਂ ਬਣੂ।
ਹੋਰ ਹੁਣ ਹੋਰ ਤਾਂ ਨਹੀਂ ਕੁਛ ਹੈਗਾ?
ਬਸ।
ਕਦੇ ਹੁਣ, ਅੱਛਾ, ਹੁਣ ਚੀਨੀ ਰਹਿ ਗਈ, ਹੁਣ ਚੀਨੀ ਵੀ ਪਾ ਦੇ। ਲਓ ਜੀ, ਆਹ ਪਾਤੀ ਚੀਨੀ। ਤੇ ਨਾਲ ਲਾਵਾਂਗੇ ਜੀ ਆਪਾਂ ਬਿਸਕੁਟ ਤੇ ਰਸ। ਲਓ ਜੀ, ਤੇ ਬਾਕੀ ਇੱਧਰ ਸਾਡਾ ਹੈਪੀ ਵੀਰ ਵੀ ਪਹੁੰਚਿਆ ਹੈ ਜੀ ਭਲਵਾਨ, ਤੇ ਇਹ ਵੀ ਸਾਡੀ ਸੇਵਾ ਦੇ ਵਿੱਚ ਸ਼ਾਮਲ ਆ ਜੀ। ਹੋਰ ਬਾਈ, ਦੇਖ ਲਾ, ਆਪਾਂ ਕਹਿੰਦੇ ਤੇ ਵੀ ਇੱਕ ਦਿਨ ਸੇਵਾ ਕਰਨੀ ਆ, ਵੀ ਆਪਾਂ ਨੇ ਇੱਕ ਦਿਨ ਲੰਗਰ ਲਾਉਣਾ ਹੈ। ਆਪਾਂ ਕੌਣ ਹੁੰਦੇ ਆ? ਮਾਲਕ ਆ। ਹੈਂ, ਅੱਜ ਫੇਰ ਉਹਨੇ ਸੇਵਾ ਦੇਤੀ ਵੀ ਭਾਈ ਅੱਜ ਵੀ ਸੇਵਾ ਕਰੋ, ਹਨਾ? ਪਰਮਾਤਮਾ ਸੇਵਾ ਲੈਣ ਵਾਲਾ ਹੈ, ਅਸੀਂ ਕੌਣ ਆ ਕਰਨ ਵਾਲੇ? ਸਹੀ ਗੱਲ ਹੈ ਕਿ ਨਹੀਂ?
ਹਾਂ ਵੀਰੇ, ਸੰਗਤ ਦੇ ਨਾਲ ਆ ਸਾਰਾ।
ਸੰਗਤ ਨਾਲ ਆ, ਬਿਲਕੁਲ ਗੱਲ ਸੰਗਤ ਨਾਲ ਆ। ਤੇ ਭਾਈ ਪਰਮਾਤਮਾ ਨੇ ਸੇਵਾ ਬਖਸ਼ੀ ਆ। ਤੇ ਅੱਜ ਜਿਹੜਾ ਤੀਜਾ ਦੀਵਾਨ ਆ ਜੀ ਸ਼੍ਰੀ ਚਮਕੌਰ ਸਾਹਿਬ। ਤੇ ਭਾਈ ਰਾਤ ਮਾਛੀਵਾੜੇ ਲੰਘ ਗਈ ਹੋਣੀ ਆ ਸੇਵਾ।
ਬਸ ਲਾਸਟ ਅੱਜ।
ਬਸ, ਕਿਆ ਹੁਆ? ਤੇ ਅੱਜ ਤੀਜਾ ਦੀਵਾਨ ਆ ਨਾ, ਅੱਜ ਚਾਚੇ ਮਾਛੀਵਾੜੇ ਚਲੇ ਜਾਣੀ ਹੈ ਨਾ?
ਪਹਿਲਾ ਦੀਵਾਨ।
ਅੱਜ ਪਹਿਲਾ ਦੀਵਾਨ ਮਾਛੀਵਾੜੇ, ਜਾਣੀ ਕਿ ਰਾਤ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਜੀ ਗੁਰਦੁਆਰਾ ਤਾੜੀ ਸਾਹਿਬ ਤਾੜੀ ਮਾਰ ਕੇ ਨਿਕਲ ਗਏ। ਐਦਾਂ ਹੀ ਆ ਬਾਈ। ਤੇ ਅੱਜ ਸਿੱਧਾ ਆਪਣੇ ਜੰਡ ਸਾਹਿਬ, ਜੰਡ ਸਾਹਿਬ ਨਹੀਂ ਭਰਦੀ ਸਭਾ ਹਨਾ?
ਅੱਜ ਸਭਾ ਹੋਊਗੀ ਉੱਥੇ ਜੰਡ ਸਾਹਿਬ? ਅੱਜ ਜੰਡ ਸਾਹਿਬ ਹੋਊਗੀ, ਕੱਲ੍ਹ ਨੂੰ ਮਾਛੀਵਾੜੇ ਹੋਊਗੀ ਮੈਂ ਕਹਿੰਦਾ। ਹਾਂ।
ਕੱਲ੍ਹ ਜੰਡ ਸਾਹਿਬ ਤੀ।
ਹਾਂ।
ਅੱਜ ਮਾਛੀਵਾੜੇ।
ਅੱਜ ਮਾਛੀਵਾੜੇ ਆ। ਅੱਛਾ, ਕੱਲ੍ਹ ਜੰਡ ਸਾਹਿਬ ਤੀ। ਠੀਕ ਆ। ਤੇ ਅੱਜ ਭਾਈ ਜਿਹੜਾ ਤੀਜਾ ਦੀਵਾਨ ਆ ਜੀ, ਇਹ ਅੱਜ ਦੇ ਵਾਲੇ ਦਿਨ ਬੀਬੀ ਸ਼ਰਨ ਕੌਰ ਜੀ, ਜਿਨ੍ਹਾਂ ਨੇ ਕਈ ਸਿੰਘਾਂ ਨੂੰ ਤੇ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ, ਉਹਨਾਂ ਨੂੰ ਅੱਜ ਉਹਨਾਂ ਨੇ ਭਾਈ ਸੰਸਕਾਰ ਕਰਨਾ ਹੈ, ਹਨਾ? ਐਦਾਂ ਹੀ ਹੈ ਨਾ, ਅੱਜ ਵਾਲੇ ਦਿਨ ਸੰਸਕਾਰ ਹੋਏ ਤੇ ਬੱਚਿਆਂ ਦੇ। ਬੀਬੀ ਸ਼ਰਨ ਕੌਰ ਜੀ ਨੇ ਕਰੇ ਤੇ ਅੱਜ ਵਾਲੇ ਦਿਨ। ਆਪਣੇ ਇੱਥੇ ਕਿਲੋਮੀਟਰ ਹੈ ਜੀ ਪਿੰਡ ਸਾਡੇ ਰਾਏਪੁਰ, ਤੇ ਉਹਨਾਂ ਦਾ ਗੁਰਦੁਆਰਾ ਵੀ ਬਣਿਆ ਹੋਇਆ ਬੀਬੀ ਸ਼ਰਨ ਕੌਰ ਦਾ, ਪਤਾ ਤੈਨੂੰ? ਹੈ ਵੀ ਪਤਾ ਹੀ ਹੋਣਾ ਤੈਨੂੰ ਤਾਂ। ਹਾਂ, ਉਹ ਬੀਬੀ ਸ਼ਰਨ ਕੌਰ ਦਾ ਤਾਂ ਇਹ ਉੱਥੇ ਰਹਿੰਦੇ ਹੁੰਦੇ ਤੇ ਬੀਬੀ ਸ਼ਰਨ ਕੌਰ। ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਨੇ ਕਿਹਾ ਵੀ ਤਾਂ, ਸਤਿ ਸ੍ਰੀ ਅਕਾਲ ਜੀ। ਤੇ ਉਹਨਾਂ ਨੇ ਭਾਈ ਸੇਵਾ ਲਿੱਤੀ ਤੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਕਿਹਾ ਤਾਂ ਵੀ ਕੋਈ ਸਮਾਂ ਆਊਗਾ, ਅਸੀਂ ਤੁਹਾਨੂੰ ਸਮਾਂ ਇਹ ਦਵਾਂਗੇ ਸੇਵਾ ਦਾ। ਔਰ ਇਹੋ ਜਿਹੀ ਸੇਵਾ ਮਿਲੀ ਜਿਹੜੀ ਜੁਗਾਂ ਜੁਗਾਂ ਤੱਕ ਯਾਦ ਰਹੇਗੀ। ਸਹੀ ਗੱਲ ਹੈ ਕਿ ਨਹੀਂ? ਜਿਨ੍ਹਾਂ ਨੂੰ ਉਸ ਅਕਾਲ ਪੁਰਖ ਨੇ ਸੇਵਾ ਬਖਸ਼ੀ, ਉਹ ਜੁਗਾਂ ਜੁਗਾਂ ਤੱਕ ਇਹ ਯਾਦ ਰਹਿਣੀ ਆ। ਸਹੀ ਗੱਲ ਹੈ ਕਿ ਨਹੀਂ? ਤੇ ਭਾਈ ਅੱਜ ਵਾਲੇ ਦਿਨ ਸੰਸਕਾਰ ਹੋਣੇ ਬੱਚਿਆਂ ਦੇ, ਤੇ ਆਪ ਵੀ ਉਹਨਾਂ ਨੇ ਨਾਲ ਸ਼ਹੀਦ ਹੋ ਜਾਣਾ। ਕਹਿੰਦੇ ਵੀ ਜਲਦੀ ਅੱਗ ਦੇ ਵਿੱਚ ਉਹਨਾਂ ਨੇ ਵੀ ਨਾਲ ਛਾਲ ਮਾਰਤੀ। ਜਦ ਕਹਿੰਦੇ ਮੁਗਲਾਂ ਨੇ ਦੇਖਿਆ ਵੀ ਸੰਸਕਾਰ ਕਰਦਾ ਕੋਈ ਬੱਚਿਆਂ ਦਾ, ਉਹਨਾਂ ਨੇ ਵੀ ਕਹਿੰਦੇ ਜਲਦੀ ਅੱਗ 'ਚ ਛਾਲ ਮਾਰਤੀ ਨਾਲੇ, ਹੈ ਨਾ? ਐਦਾਂ ਹੀ ਤੀ ਨਾ? ਐਦਾਂ ਹੀ ਤੀ ਜੀ ਗੱਲ। ਤੇ ਬਾਕੀ ਚਲੋ ਭਾਈ, ਗਲਤੀਆਂ ਮਲਤੀਆਂ ਹੋ ਜਾਂਦੀਆਂ, ਦੱਸਣ ਦੇ ਸਮੇਂ ਵੀ ਸ਼ਮਾ ਜ਼ਰੂਰ ਕਰ ਦਿਓ, ਕਿਉਂਕਿ ਅਣਜਾਣ ਆ ਜੀ ਅਸੀਂ ਅਜੇ। ਜਿੰਨਾ ਕੁ ਸਾਨੂੰ ਯਾਨੀ ਕਿ ਦੱਸਿਆ ਗਿਆ, ਪਤਾ, ਅਸੀਂ ਇੰਨਾ ਕੁ ਤੁਹਾਨੂੰ ਦੱਸ ਸਕਦੇ ਹਾਂ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਜਦੋਂ ਚਾਹ ਲੰਗਰ ਐਨ ਬਣ ਗਿਆ ਜੀ, ਅਰਦਾਸ ਕਰਵਾਵਾਂਗੇ, ਅਰਦਾਸ ਕਰਾਉਣ ਤੋਂ ਬਾਅਦ ਸੇਵਾ ਕਰਾਂਗੇ ਜੀ ਸ਼ੁਰੂ। ਚਾਹ ਦਾ ਲੰਗਰ ਸਾਡਾ ਹੋ ਗਿਆ ਜੀ ਤਿਆਰ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਤੇ ਪਹੁੰਚ ਗਿਆ ਸਾਡਾ ਛੋਟਾ ਭਰਾ ਰਵੀ ਵੀ। ਸਤਿ ਸ੍ਰੀ ਅਕਾਲ ਰਵੀ।
ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਆ?
ਹਾਂ, ਵਧੀਆ।
ਚਲੋ, ਜਾਇਆ ਗੁਰੂ ਘਰ ਮੱਥਾ? ਤੂੰ ਤਾਂ ਸਾਜਰੇ ਟੇਕ ਆਉਣਾ। ਮੈਂ ਤਾਂ ਤੇਰੇ ਸਟੇਟਸ ਦੇਖ ਲੈਂਦਾ ਜਦ ਲਾ ਲੈਂਦਾ, ਲਾ ਵੀ ਮੈਂ ਜਦ ਤੇਰਾ ਸਟੇਟਸ ਦੇਖ ਲੈਂਦਾ ਵੀ ਲੈ ਭਾਈ, ਇਹ ਤਾਂ ਗੁਰੂ ਘਰ ਪਹੁੰਚਿਆ ਹੋਇਆ ਹੈ।
ਸਾਜਰੇ ਸਾਜਰੇ ਵਧੀਆ, ਫਿਰ ਦਿਨ ਚ ਭੀੜ ਹੋ ਜਾਂਦੀ ਆ।
ਇਹ ਚੰਗੇ ਕਰਮਾਂ ਦੀ ਗੱਲ ਆ ਭਾਈ। ਦੇਖ ਸਾਡੇ ਕਰਮ ਦੇਖ ਲੈ, ਸਾਤੇ ਜਾ ਵੀ ਨਹੀਂ ਹੋਇਆ, ਹਾਲੇ ਤਾਂ ਇੱਕ ਵਾਰ ਵੀ ਨਹੀਂ ਜਾ ਹੋਇਆ। ਚਲੋ, ਸੇਵਾ ਦੀ ਗੱਲ ਆ। ਤੇ ਇੱਧਰ ਆ ਮੁੰਡਾ ਕੌਣ ਆ? ਇਹ ਮੁੰਡੇ ਕੌਣ ਆਏ ਆ? ਹੱਪੇ ਭੇਜ। ਕਿਹਨੇ ਭੇਜੇ ਉਹਨੇ?
ਜਿਹੜੇ ਰਹਿੰਦੇ ਆ।
6 ਕਿਲੋ?
ਹਾਂ।
ਠੀਕ ਆ।
ਰੱਖ ਦੇ, ਰੱਖ ਦੋ।
ਕਰਕੇ ਦੇਖ ਯਾਰ। ਨਾ ਮਿੱਠਾ ਘੱਟ ਨਾ ਵੱਧ, ਬਿਸਕੁਟ ਵੀ ਚੱਲ ਜਾਣਾ ਨਾ ਨਾਲ ਮਿੱਠਾ, ਹਨਾ? ਐਨ ਓਕੇ ਆ ਕੰਮ। ਚਲੋ ਜੀ, ਤੇ ਲੰਗਰ ਹੁਣ ਲੱਗੇ ਆ ਜੀ ਆਪਾਂ ਲਾਉਣ, ਸਟਾਰਟ ਕਰਨ ਲੱਗੇ ਆ। ਤੇ ਲਓ।
ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਸਤਿ ਸ਼੍ਰੀ ਅਕਾਲ ਕਰਦੇ ਤੂੰ ਵੀ ਪੁੱਤ, ਸਤਿ ਸ਼੍ਰੀ ਅਕਾਲ ਤਾਂ ਕਰਦੇ। ਸਤਿ ਸ਼੍ਰੀ ਅਕਾਲ ਜੀ। ਅੱਜ ਅੰਗਦ ਜੀ।
ਹਾਂ ਬੀਬੀ।
ਦੇਖਣ ਚੱਲੇ ਆ, ਆਪਣਾ ਮੱਥਾ ਟੇਕਣ ਚੱਲੇ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਭ ਨੂੰ ਤੰਦਰੁਸਤ।
ਹਾਂ।
ਮੱਥਾ ਟੇਕਣ ਚੱਲੇ ਆ ਵੀ ਸਵੇਰ ਦਾ ਨਾ ਭੀੜ ਬਹੁਤ ਸੀ, ਮੈਂ ਮੰਮੀ ਨੂੰ ਕਿਹਾ ਸ਼ਾਮ ਨੂੰ ਚੱਲੂਗੇ, ਮੈਂ ਅੰਗਦ ਦਾ ਵੀ ਟਿਕਾ ਦੂੰਗੀ, ਅੰਗਦ ਦਾ ਵੀ ਰਹਿ ਜਾਣਾ। ਤਾਂ ਕਰਕੇ ਹੁਣ।
ਹਾਂ ਵੀ ਇੱਧਰ ਕਰਨ ਵੀ ਪਹੁੰਚਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰਾ ਪੁੱਤ ਕਹਿੰਦਾ ਬੜਾ ਕਹਿੰਦਾ ਮੈਂ ਦਿਖਾਉਂਗਾ।
ਮੈਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਇੱਧਰ ਗੋਭੀ ਦੇਖ ਕੇ ਹੈਰਾਨ ਆ।
ਕਾਹਤੇ ਗੋਭੀ ਨੂੰ ਕਿਹਾ ਗੋਭੀਆਂ ਵਰਗੇ? ਅੱਛਾ,
ਹਾਂ, ਇੱਧਰ ਦੇਖੋ ਕਿੱਡੇ ਕਿੱਡੇ ਫੁੱਲ ਨੇ ਆ ਵਿੱਚ।
ਇਹ ਸਪੈਸ਼ਲ ਗੋਭੀ ਆ, ਸਪੈਸ਼ਲ ਗੋਭੀ ਆ ਨਾ।
ਏਡੇ ਏਡੇ। ਪਰਕਰਮ ਉਹਦੇ ਪਰਕਰਮ ਜਾਂਦਾ ਸਾਡਾ।
ਹੈ
ਖਰਾਬ ਹੋ ਗਈ।
ਇਹ ਨਹੀਂ ਬੀਬੀ, ਤੈਨੂੰ ਵਹਿਮ ਲੱਗਦਾ, ਦੇਖ ਤਾਂ ਸਹੀ, ਇਹ ਖਰਾਬ ਕਿੱਥੋਂ ਹੋ ਗਈ ਇਹ? ਇਹ ਐਡੀ ਐਡੀ ਲੱਗਦੀ ਆ ਇਹ।
ਇਹ ਨਾ ਤੋੜੀ ਨਹੀਂ, ਓਵਰ ਹੋ ਚੱਲੀ। ਆ ਦੇਖੋ ਕਿੰਨਾ ਸੋਹਣਾ ਫੁੱਲ ਆ, ਆ ਦੇਖੋ
ਹਾਂ, ਬੜੀ ਜ਼ਿਆਦਾ ਹੋ ਗਈ।
ਇਹ ਤੋੜੀ ਨਹੀਂ ਨਾ, ਇਹ ਨਿਸਰ ਗਈ ਫਿਰ।
ਹਾਂ, ਉਹਦੇ ਕਰਕੇ, ਹਾਂ, ਇਹ ਹੋ ਸਕਦਾ। ਤੇ ਚੱਲੇ ਆ ਜੀ ਗੁਰਦੁਆਰਾ ਸਾਹਿਬ, ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਵਾਕਾਂ ਵਾਸਤੇ ਤਾਂ ਇਹ ਮਾੜਾ ਮੋਟਾ ਜਿਹੜੀਆਂ ਹੁਣ ਦੁਕਾਨਾਂ ਦਕੂਨਾਂ ਲੱਗ ਗਈਆਂ, ਸਮਾਨ ਸਮੂਨ ਮਾੜਾ ਮੋਟਾ।
ਝੂਲੇ ਲੈਣੇ ਆ ਜੀ ਅਸੀਂ। ਹਾਂ, ਝੂਲੇ ਲੈਣੇ ਆ ਬਾਬਾ।
ਨਹੀਂ, ਚੱਲ ਠੀਕ ਆ, ਕੋਈ ਨਹੀਂ, ਜਾ ਕੇ ਦੇਖਾਂਗੇ। ਪਹਿਲਾਂ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਮੱਥਾ ਟੇਕਾਂਗੇ, ਔਰ ਜਿੰਨੇ ਵੀ ਸਾਡੇ ਵਿਊਅਰ ਦੇਖਦੇ ਆ ਉਹਨਾਂ ਦਾ ਵੀ ਭਾਈ ਦੇਖੋ ਮੱਥਾ ਟੱਪਣਾ ਜ਼ਰੂਰ ਟਿਕਾਉਣਾ ਹੈ, ਠੀਕ ਨਹੀਂ ਕਰਨ?
ਹਾਂ ਹਾਂ, ਪਹਿਲਾਂ ਕਤਲ ਹਾਂਜੀ ਜੀ,
ਤੇ ਹੋਰ ਸੁਣਾਵੇ ਕਰਨ, ਕਿਵੇਂ ਆ?
ਵਧੀਆ ਜੀ,
ਠੀਕ ਠਾਕ? ਯਾਤਰਾ ਤੇਰੀ ਕਿਵੇਂ ਰਹੀ?
ਵਧੀਆ।
ਤੇਰੀ ਠੀਕ ਰਹੀ ਯਾਤਰਾ?
ਹਾਂਜੀ।
ਚਲੋ ਵਧੀਆ ਗੱਲ ਆ ਭਾਈ। ਇਹ ਹਜੂਰ ਸਾਹਿਬ ਜਾਇਆ ਕਿੰਨੀ ਵਾਰ ਗਿਆ ਕਰਨ? ਮੈਂ ਨਾ ਦੋ ਤਿੰਨ ਵਾਰ ਜਾਇਆ, ਤੂੰ ਤਿੰਨ ਵਾਰ ਜਾਇਆ, ਇਹੀ ਬਹੁਤ ਕਰਮ ਵਾਲਾ, ਸੱਤ ਇੱਕ ਵਾਰ ਵੀ ਨਹੀਂ ਜਾ ਹੋਇਆ ਹੈ। ਤੇ ਚਲੋ ਬਾਕੀ ਹੁਣ ਚੱਲਦੇ ਹਾਂ ਜੀ ਆਪਾਂ, ਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾਉਂਦੇ ਹਾਂ ਭਾਈ ਸੰਗਤਾਂ ਬਹੁਤ ਪਹੁੰਚੀ ਹੋਈ ਤੇ ਅੱਜ ਤੇ ਜਾ ਕੇ
ਮੈਨੂੰ ਤਾਂ ਪਿੱਛੇ ਰਹਿ ਗਿਆ।
ਚਾਰ ਲਓ ਜੀ। ਤੇ ਹਜੇ ਵੀ ਦੁੱਧ ਚਾਹ ਦਾ ਲੰਗਰ ਪੂਰਾ ਐਨ ਚੱਲਦਾ ਜੀ।
ਪੂਰੀ ਰਾਤ ਉਹ ਵਾਸਤੇ ਉਹ ਸਾਡੇ ਵੀਰ ਜੀ ਵੱਲੋਂ 2 ਲੱਖ ਦਾ ਨਾਮ
ਇੱਧਰ ਹਰ ਸਾਲ ਜੀ ਲੰਗਰ ਪੱਕਾ ਲੱਗਦਾ ਜੀ ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ। ਆਓ ਸਭ ਨੂੰ ਸੁਣਾਈਏ।
20 ਲੱਖ ਦੇ ਬੜੇ ਹੋਣ ਸਾਡੇ ਵੀਰ ਜੀ ਕਟਾਰੀਆ ਸਾਹਿਬ ਸੁਖਦੇਵ ਸਿੰਘ
ਧਰਮਸ਼ਾਲਾ ਬਾਬਾ ਆ ਜਾਓ ਯਾਰ, ਪੀ ਲਾਂ ਦੋ।
ਰਾਜਪੂਤ ਧਰਮਸ਼ਾਲਾ ਸ਼੍ਰੀ ਚਮਕੌਰ ਸਾਹਿਬ ਵੱਲੋਂ ਜੀ ਹਰ ਸਾਲ ਲੰਗਰ ਲੱਗਦਾ ਜੀ ਇੱਥੇ।
ਦੇਖਦੇ ਨਹੀਂ ਇੱਧਰ
ਆਹ
ਆਜੋ
ਬਾਹਰੇ ਲੱਗੇ ਕਰਨ ਕੇ
ਧਰਮਸ਼ਾਲਾ
ਆਜੋ ਕੁਲਦੀਪ ਆਜੋ ਭਾਈ।
ਉਹਨਾਂ ਲੰਗਰ ਖਾ ਲੈਣ।
ਪਹਿਲਾਂ ਮੱਥਾ ਟੇਕ ਆਈਏ, ਮੱਥਾ ਟੇਕ ਆਓ, ਫਿਰ ਦੇਖਾਂਗੇ ਆਉਣ ਲੱਗੇ ਆਪਾਂ।
ਪਹਿਲਾਂ ਮੱਥਾ ਟੇਕ ਕੇ ਫਿਰ ਲੈਣੇ ਆਪਾਂ ਨੇ।
ਆ ਚੱਲਦਾ ਜੀ ਗੰਨੇ ਦਾ ਰਸ ਇੱਧਰ। ਤੇ ਹੁਣ ਪੀਵਾਂਗੇ ਘੁੱਟ ਘੁੱਟ ਰਸ। ਰਸ ਪੀਣਾ
ਮੈਂ ਉਹ ਆਏ ਹੋਏ ਭਗਵੰਤ ਮਾਨ ਜਿਹੜੇ ਗੱਡੀ ਉਹਨਾਂ
ਹੈ?
ਹਾਂ, ਮੈਨੂੰ ਦਿਖਦੀ ਆ।
ਦੀ ਉਹ ਨਾ।
ਉਹ ਕੋਈ ਨਹੀਂ ਭਗਵੰਤ ਮਾਨ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਬੀਬੀ ਕਿੱਥੇ ਰਹਿ ਗਈ? ਆ ਜਾ ਬੀਬੀ, ਆ ਜਾ, ਚੱਲ ਚੱਲ।
ਬਾਬਾ ਮੈਂ ਉਧਰ ਹੀ ਚਲਾ ਗਿਆ, ਮੇਰੇ ਸੇਬ ਆ ਗਏ, ਸੇਬ ਆ ਗਏ।
ਜਾ ਕੇ ਚੱਲ ਪੁੱਤ, ਖਾਲਸਾ ਬਾਬਾ ਜੀ ਇਹਨਾਂ ਨੇ ਖਿੱਚਣੀ। ਜਾ ਬਣੇ, ਖੜ ਜਾ ਓਏ, ਖੜ ਜਾ।
ਸਿੰਘਾਂ ਨੂੰ ਫਤਿਹ ਬੁਲਾਈ ਜੀ।
ਹੋ ਗਈ ਫਤਿਹ ਜੀ। 101 ਦੀ ਕਰਾਉਣੀ ਪੁੱਤ, ਦੇਖ। ਤੇ ਇੱਧਰ ਕੜਾਹ ਪ੍ਰਸ਼ਾਦ। ਮੈਂ ਆਪੇ ਕਹਿ ਦੇਣਾ ਬਾਬਾ ਜੀ।
ਦੱਸ ਦੋ ਬਸ।
101 ਰੁਪਏ ਦੀ।
101 ਰੁਪਏ।
ਹਾਂ। ਚਲੋ, ਚਲੋ, ਆ ਜਾਓ ਬੀਬੀ, ਫਿਰ ਆ ਜਾਓ।
ਮੈਨੂੰ ਦੇਖ।
ਵਾਹਿਗੁਰੂ। ਬਿਲਕੁਲ ਇੱਥੇ ਬਾਬਾ ਜੀ ਦੋ। ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਡੂੰਘਾ ਨਹੀਂ ਮਨਿੰਦਰ, ਡਰ ਲੱਗਦਾ ਪੁੱਤ, ਤੁਸੀਂ ਨਿਆਣੇ ਆ, ਪੈਰ ਪੂਰ ਤਿਲਕ ਜਾਂਦਾ ਹੁੰਦਾ। ਚਲੋ ਮੱਥਾ ਟੇਕ ਲਓ ਬਾਹਰੋਂ। ਵਾਹਿਗੁਰੂ ਮਿਹਰ ਕਰੀਂ ਸੱਚਾ ਪਾਤਸ਼ਾਹ। ਤੈਨੂੰ ਮੈਂ ਪਹਿਲਾਂ ਵੀ ਕਿਹਾ, ਆ ਜਾਓ।
ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਤੱਕੇ ਕੀਮਤ ਨਹੀਂ ਪਾਈ। ਘਾਟ ਨ ਜਾਏ, ਨਾ ਉਹ ਮਰੈ, ਨਾ ਹੋਵੈ ਸੋਗ। ਦੇਂਦਾ ਰਹੈ ਨ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ। ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਜਨਮ ਪਿਤਾ ਲੋਕ ਸੁਤ ਬਨਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜ਼ਕ।
ਮਾਘੀ ਫੁਲਕਾ, ਕਾਬਲੀ ਛੋਲਿਆਂ ਦੀ ਸਬਜ਼ੀ ਆ, ਗਰਮਾ ਗਰਮ ਪਹਾੜੀ ਅਚਾਰ। ਜਿਹੜਾ ਛਕ ਜਵੇ ਸੰਗਤੋ, ਹੁੰਦਾ ਨਹੀਂ ਛੇਤੀ ਬਿਮਾਰ। ਦੇਸੀ ਮੱਕੀ ਦੀ ਰੋਟੀ ਸਰੋਂ ਦਾ ਸਾਗ। ਦੇਸੀ ਘਿਓ ਦਾ ਤੜਕਾ ਲੱਗਿਆ ਹੋਇਆ। ਹਾਂਜੀ, ਉਹ ਭਾਈ ਪਲੇਟ, ਮੇਰੀਆਂ ਭੈਣਾਂ ਅੱਗੇ ਬੇਨਤੀ ਹੈ, ਵੀਰਾਂ ਅੱਗੇ, ਪਲੇਟ ਇੱਧਰ ਨਾ, ਪਲੇਟ ਅੰਦਰ, ਜਿਹਨੇ ਪਿਆਰ ਸਤਿਕਾਰ।
ਆ ਬੀਬੀ ਦੇਖ ਲੈ, ਕੋਈ ਘੋਟਣਾ, ਵੇਲਣਾ, ਕੋਈ ਚੱਕਲਾ। ਚਲ ਹੋ ਗਈ ਅੰਦਰ। ਦੇਖਣਾ ਕੁਛ?
ਮੈਂ ਨਹੀਂ ਕੁਛ ਵੀ ਲੈਣਾ।
ਕੋਈ ਦੇਖ ਲੈ, ਤੈਨੂੰ ਲੱਗਦਾ ਵੀ ਕੋਈ ਚੀਜ਼ ਹੈ ਨਹੀਂ। ਹੈਂ?
ਵੇਲਣਾ ਨਹੀਂ ਹੈਗਾ।
ਹਾਂ ਹਾਂ, ਇੱਥੇ ਵੀ ਨਹੀਂ ਕੁਛ ਹੈਗਾ। ਚਾਚੀ, ਸਤਿ ਸ੍ਰੀ ਅਕਾਲ।
ਦੇਖੇ ਤਾਂ 100 ਦੇ 12 ਜੋੜੇ ਕਹਿੰਦਾ। ਛੋਟੀਆਂ ਨੇ ਨਾ।
ਛੋਟੀ ਆ। ਚਲੋ, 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 ਚਲੋ। ਛੋਟੀ ਆ ਜਰਾਬ।
ये ले लो, 100 की 6, ये ले लो। लो जुराब।
हाँ।
जुराब फ्रेश है। ये 50 की चार।
ਮੈਂ ਆਪਣੇ ਵਾਸਤੇ ਲੈ ਲਵਾਂ?
ਲੈ ਲਾ। ਇਹ 100 ਦੀ?
100 की छः, दो बंडल।
ਕਿਆ ਲੈਤਾ ਤੈਂ? ਬੀਬੀ, ਤੂੰ ਵੀ ਦੇਖ, ਜਰਾਬਾਂ ਦੇਖ ਲੈ। ਬੀਬੀ ਨੂੰ ਦੇਖ ਲੈਣ ਦੇ, ਦਿਖਾ ਮਾੜੀਆਂ। ਚਾਚੀ, ਤੂੰ ਵੀ ਦੇਖ, ਆ ਦੇ ਪਈਆਂ। ਬੀਬੀ ਨੂੰ ਲੈ ਲਾ।
ਲਓ ਜੀ, ਦੇਖੋ।
ਠੀਕ ਆ, ਠੀਕ ਆ।
250 ਹੋਏਗੇ।
100 ਰੁਪਏ ਹੋਰ ਦੇ ਦੇ।
ਹੋਰ ਕੋ ਦੇਖ ਲਾ।
ਆ ਦੇ ਦੇ ਬਸ, ਆਹੀ ਲੈਣੀ ਜਰਾਬਾਂ ਇੱਧਰ।
ਹੈਂ?
ਲੈ ਲਈਆਂ। ਆ ਦੇ ਦੇ ਭਾਈ ਨੂੰ ਸਾਰੇ ਪੈਸੇ।
ਚਲੋ। ਹਾਂ, 250 ਦੇ ਦੋ, ਦੇ ਦੋ। ਚਲੋ, ਚਲੋ, ਚਲੋ।
ਮਨਿੰਦਰ ਖੁਸ਼ ਹੋ ਗਿਆ, ਮੈਨੂੰ ਪੈਸੇ ਮਿਲ ਗਏ।
ਨਹੀਂ ਬੀਬੀ, ਤੁਹਾਡੇ ਹੀ ਆ ਉਹ। ਇਹ ਤਾਂ ਮੈਂ ਤਾਂ ਦੇ ਤੇ ਵੀ ਮੇਰੇ ਪਾ ਹੁਣ।
ਤੂੰ ਵੀ ਕੁਛ ਲੈ ਲਾ।
ਹਾਂ। 100 ਰੁਪਏ ਨਾਲੇ ਤੁਹਾਨੂੰ ਫੜਾ ਤਾ ਨਾਨੀ ਨੇ, ਦਾਦੀ ਨੇ 100 ਰੁਪਏ ਨਾਲ।
ਆ ਲੈ ਲੈ ਤੂੰ।
ਬੀਬੀ ਆ, ਉਰੇ ਆ, ਉਰੇ ਆ।
ਐ ਮੰਮੀ, ਮੈਂ ਇਹਦੇ ਵਿੱਚ 250 ਰੁਪਏ ਖੁੱਲ੍ਹਾ ਨਹੀਂ, ਮੈਂ ਦੋ ਨਹੀਂ ਜਿਹੜਾ ਵਿੱਚ ਹੈਗਾ।
ਆ ਇੱਧਰ ਦੇਖ।
ਆ ਲੈ ਲੈ ਤੂੰ ਰੱਖਣ।
ਕਿਆ ਕਰਨਾ?
ਆ ਲੈ ਲੈ, ਲੈ ਲੈ।
ਹੈਗਾ ਮੇਰੇ ਕੋਲ।
ਹੈਗਾ ਹੈ ਜਾ, ਚੱਲ ਫਿਰ ਚਲੋ। ਨਾ ਓਏ ਨਾ, ਰਹਿਣ ਦੋ, ਚਲੋ। 50 ਰੁਪਏ ਦੀ ਆ, ਦੇ ਦੇ, ਦੇ ਦੋ ਜੀ। ਫੜ ਬਈ। ਆ ਕਿਆ ਹੋ ਗਿਆ?
ਹੁਣੇ ਫੜਾ ਦੇ ਉਹਨੂੰ। ਆਹ ਕਿਆ ਹੋਇਆ?
ਆਹਾ। ਹਾਂ, ਨਿਕਲ ਗਈ ਉਹ।
ਲੈਣਾ, ਲੈ ਲੈ ਪੁੱਤ।
ਉਹ ਆ ਮੰਗਦਾ ਤੂੰ, ਉਹਦੇ ਪਿਆ ਉਹ ਲੈਂਚ ਜਾ, ਉਹਦੇ ਪਿਆ ਉਹ। ਆਹਾ, ਆ ਬੈਟਰੀ ਮੰਗਦਾ ਤੂੰ ਕੱਲ੍ਹ।
ਲੈ ਲੈ, ਲੈ ਲੈ।
ਹੈਂ? ਨਹੀਂ।
ਅੰਗਦ ਲੈ। ਗੇਰ ਨਾ।
ਆ ਠੀਕ ਹੈ।
ਫੜਾ।
ਫੜ ਇਹਨੂੰ, ਦੇਖੀ ਗੇਰ ਨਾ ਦੇ।
ਆ ਪਾਈ ਯਾਰ, ਕਿੰਨਾ ਪਾਉਣਾ?
ਓ ਯਾਰ।
200 ਰੁਪਏ ਦੇ ਦੇਖ ਲੈਣ ਦੇ ਇਹਨੂੰ। ਜਿੱਦਾਂ ਉਹ ਕਰਨੀ ਹੁੰਦੀ। ਦੇਖ ਲਈ ਪਹਿਲਾਂ ਟਾਇਟ ਖੁੱਲੇ ਆਪਣੇ ਐਨ ਵਧੀਆ।
ਲਾਈਵ ਚੱਲਦਾ ਹੋਵੇ।
ਮੈਂ ਤਾਂ ਥੈਲੇ ਪਰ ਨੂੰ ਬਹਿ ਕੇ ਪਾ ਕੇ ਦੇਖ ਲੈ।
ਇਹਨਾਂ ਨਾਲੋਂ ਤਾਂ।
ਹਾਂ, ਸਕੂਲ ਨੂੰ ਠੀਕ ਆ।
ਆਹ ਚੀਜ਼ ਠੀਕ ਆ ਵੀ।
ਥੱਲੇ ਬਹਿ ਕੇ ਪਾ ਕੇ ਦੇਖ।
ਓਏ, ਤੈਨੂੰ ਕੁਛ ਨਹੀਂ ਮਿਲਣਾ, ਨਹੀਂ ਮਿਲਣਾ ਹੈਗਾ।
ਫੀਤੇ ਬਗੈਰ ਹੀ ਸਟ੍ਰੈਚੇਬਲ ਆ। ਆ ਦੇ ਬਿਲਕੁਲ ਪਾ ਕੇ।
ਇੱਧਰ ਨਾ ਵੀਰੇ, ਵੀਰੇ, ਇੱਧਰਲਾ ਪੈਰ ਦੋ ਇਹਦਾ।
ਕੋਈ ਨੀ।
ਬੀਬੀ, ਦੇਖ ਲੈ ਕੁਛ ਬੀਬੀ। ਪੁੱਛ ਲਾ।
ਦਿਖਾ ਵੀ ਛੋਟੂ, ਇਸ ਨਾਲ ਦਾ ਕੱਟਾ ਕੱਢ ਦੇ।